ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ novel ਹੰਨੇ ਹੰਨੇ ਪਾਤਸ਼ਾਹੀ। 15ਵਾਂ ਅੰਕ ਹੈ ਪੰਥ ਨਿੰਦਿਆ ਹਮ ਸੁਨੇ ਕਿਮ ਕਾਨ। ਅੱਗੇ ਸੁਣੋ ਹੁਣ ਇੱਕ ਐਸੇ ਸੂਰਬੀਰ ਦੀ ਕਥਾ ਜੋ ਯੋਧਿਆਂ ਵਿੱਚੋਂ ਸਿਰਮੌਰ ਹੈ, ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿੱਸੇ ਕਹਿੰਦਿਆਂ ਕਹਿੰਦਿਆਂ ਸ਼ਾਇਦ ਕਈ ਰਾਤਾਂ ਬੀਤ ਜਾਣ, ਜਿਸ ਨੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆਂ ਕਦੇ ਵੈਰੀਆਂ ਦੀ ਤਾਕਤ ਜਾਂ ਗਿਣਤੀ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਰਾਮ ਜੰਗਾ ਚਲਾਉਣ ਵਿੱਚ ਜਿਸ ਦਾ ਕੋਈ ਸਾਨੀ ਨਹੀਂ ਸੀ, ਤੀਰ ਮਾਰ ਕੇ ਜੋ ਵੈਰੀ ਦਲਾਂ ਦੇ ਘੋੜੇ ਡੇਗ ਲੈਂਦਾ ਸੀ, ਜਿਸ ਦੇ ਬਰਛੇ ਨਾਗਣੀ ਤੋਂ ਦੁਸ਼ਮਣ ਦੇ ਹਾਥੀ ਭੈ ਖਾਂਦੇ ਸਨ, ਜਿਸ ਦਾ ਨਾਮ ਸੁਣਿਆਂ ਹੀ ਦੁਸ਼ਮਣਾਂ ਦਾ ਮੁੜਕਾ ਚਿਉਣ ਲੱਗਦਾ ਸੀ। ਕੌਣ ਹੈ ਇਹ ਮਹਾਬਲੀ ਯੋਧਾ? ਸੁੱਖਾ ਸਿੰਘ ਕੀ ਇਮ ਚਰਚਾ ਭਈ, ਸੂਰਨ ਕੋ ਸਿਰਮੌਰ ਗਿਨਈ। ਇਹ ਸੂਰਮਾ ਹੈ ਮਾੜੀ ਕੰਬੋਕੀਆ ਦਾ ਪ੍ਰਸਿੱਧ ਯੋਧਾ ਭਾਈ ਸੁੱਖਾ ਸਿੰਘ। ਅੱਜ ਜੇ ਕਿਤੇ ਦਰਿਆ ਕੰਢੇ ਇਸ ਮਹਾਯੁੱਧ ਵਿੱਚ ਸਾਡੇ ਕੋਲ ਸੁੱਖਾ ਸਿੰਘ ਹੁੰਦਾ ਤਾਂ ਵੈਰੀ ਦਲਾਂ ਦੀ ਹਿੰਮਤ ਨਾ ਹੁੰਦੀ ਪੰਜਾਬ ਵੱਲ ਅੱਖ ਕਰਨ ਦੀ। ਸ਼ਾਇਦ ਉਹ ਜਮਨਾ ਪਾਰ ਹੀ ਨਾ ਕਰਦੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜਥੇ ਵਿੱਚ ਸੁੱਖਾ ਸਿੰਘ ਵੀ ਸ਼ਾਮਲ ਹੈ। ਕੀ ਅੱਜ ਸਾਡੇ ਕੋਲ ਇਸ ਜੰਗ ਲਈ ਉਹਨਾਂ ਜਿੰਨਾ ਕੋਈ ਸੂਰਮਾ ਨਹੀਂ? ਭਾਈ ਦਰਬਾਰਾ ਸਿੰਘ ਬੋਲਿਆ, ਹੈ ਤਾਂ ਸਹੀ ਜੇ ਸਮੇਂ ਸਿਰ ਆ ਜਾਵੇ। ਕੌਣ ਕੌਣ ਹੈ ਉਹ ਯੋਧਾ? ਆਪ ਹੀ ਆ ਕੇ ਦੱਸੇਗਾ। ਤੁਸੀਂ ਮਨ ਚਿੱਤ ਲਾ ਕੇ ਸੁੱਖਾ ਸਿੰਘ ਦੀ ਸਾਖੀ ਸੁਣੋ। ਸਿੰਘਾਂ ਦਾ ਇੱਕ ਛੋਟਾ ਜਿਹਾ ਜੱਥਾ ਕਿਸੇ ਖਾਸ ਮੁਹਿੰਮ ਲਈ ਤਿਆਰੀ ਕਰ ਰਿਹਾ ਸੀ। ਕੁਝ ਸਿੰਘ ਤਲਖੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ। ਜਥੇਦਾਰ ਸਹਿਜ ਮਤੇ ਨਾਲ ਗੱਲ ਕਰ ਰਿਹਾ ਸੀ। ਦੋ ਤਿੰਨ ਸਿੰਘ ਘੋੜਿਆਂ ਤੇ ਚੜ੍ਹਨ ਲਈ ਤਿਆਰ ਸਨ, ਕੁਝ ਉਹਨਾਂ ਨੂੰ ਰੋਕ ਰਹੇ ਸਨ ਤੇ ਕੁਝ ਸਵਾਰ ਹੋਣ ਲਈ ਪ੍ਰੇਰ ਰਹੇ ਸਨ। ਅਸਲ ਵਿੱਚ ਹੋਇਆ ਇਹ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਿੱਤਣ ਮਗਰੋਂ ਆਪ ਤਾਂ ਅੱਗੇ ਦਿੱਲੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੁਝ ਚੁਣਵੇਂ ਸਿਪਾਹੀ ਦੇਖ ਰੇਖ ਲਈ ਇੱਥੇ ਛੱਡ ਗਿਆ। ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨਿਕਟਵਰਤੀ ਸਨ। ਕੁਝ ਤਾਂ ਉਸ ਦੇ ਚਾਚੇ ਤਾਇਆਂ ਦੇ ਪੁੱਤ ਭਰਾ ਹੀ ਸਨ। ਅਬਦਾਲੀ ਨਾਲ ਹੀ ਇਹਨਾਂ ਦਾ ਖਾਣ ਪਾਣ ਸੀ। ਸਾਰੀ ਫੌਜ ਵਿੱਚ ਇਹਨਾਂ ਦੀ ਗਿਣਤੀ ਗਿਣੇ ਚੁਣੇ ਸੂਰਬੀਰਾਂ ਵਿੱਚ ਆਉਂਦੀ ਸੀ। ਸੂਬਾ ਤਾਂ ਕੁਸਕਿਆ ਵੀ ਨਹੀਂ ਗਿਲਜੀਆਂ ਦੀ ਫੌਜ ਅੱਗੇ। ਇਹ ਆਵਾਜ਼ਾਂ ਲਾਹੌਰ ਵਿੱਚ ਆਮ ਸੁਣਾਈ ਦਿੰਦੀਆਂ ਸਨ ਤੇ ਅਫਗਾਨੀ ਸਿਪਾਹੀਆਂ ਵਿੱਚ ਤਾਕਤ ਦਾ ਹੰਕਾਰ ਹੋਰ ਵੱਧ ਜਾਂਦਾ ਸੀ। ਪਤਾ ਤਾਂ ਉਹਦੇ ਲੱਗੂ ਜਿੱਦੇ ਮੱਥਾ ਸਿੰਘਾਂ ਨਾਲ ਲੱਗਿਆ। ਤੀਰ ਵਾਂਗ ਇਹ ਬੋਲ ਦੁਰਾਨੀਆਂ ਦੇ ਕੰਨਾਂ ਵਿੱਚ ਵੱਜਿਆ। ਇਹ ਸੁਣਨ ਦੇ ਤਾਂ ਉਹ ਆਦੀ ਹੀ ਨਹੀਂ ਸਨ। ਕੋਈ ਸਾਡੀ ਟੱਕਰ ਦਾ ਵੀ ਹੈ, ਉਹ ਸੋਚਣ ਲੱਗੇ। ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਉਹ ਖੁਸ਼ ਹੁੰਦਾ ਬੋਲਿਆ, ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ, ਉਸਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਦੇ ਹਾਣ ਦਾ ਕੋਈ ਦੁਸ਼ਮਣ ਵੀ ਧਰਤੀ ਤੇ ਭੇਜਿਆ। ਜਾਓ ਪਤਾ ਕਰੋ ਕਿੱਥੇ ਮਿਲਣਗੇ ਸਿੰਘ। ਉਸਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ।
ਅਫ਼ਗਾਨਾਂ ਨੂੰ ਆਪਣੀ ਤਾਕਤ ਤੇ ਮਾਣ ਸੀ, ਸੋ ਲਾਹੌਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨ। ਵੱਡੇ ਵੱਡੇ ਜਰਵਾਣੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਛਾਣ ਛੱਡੀਆਂ ਸਨ। ਸਾਨੂੰ ਤਾਂ ਬਸ ਬਹਾਦਰ ਸਿੰਘਾਂ ਦੀ ਝਲਕ ਦੀ ਲੋਚਾ ਹੈ, ਜਿੱਥੇ ਵੀ ਸਿੰਘਾਂ ਦੀ ਦੱਸ ਪੈਂਦੀ ਉੱਥੇ ਜਾਓ ਕਹਿੰਦੇ। ਕਈ ਦਿਨਾਂ ਦੀ ਭਾਲ ਮਗਰੋਂ ਹਲਕਾਰਿਆਂ ਨੇ ਸਿੰਘਾਂ ਦੀ ਠਾਹਰ ਦੱਸ ਪਾਈ। ਬੁੱਢਾ ਕੋਟ ਜਿੱਥੋਂ ਸਤਲੁਜ ਲੰਘਦਾ ਹੈ, ਸਿੰਘ ਦਰਿਆ ਕਿਨਾਰੇ ਰਹਿੰਦੇ ਸਨ। ਕੁਝ 200 ਦੁਰਾਨੀ 400 ਘੋੜਿਆਂ ਤੇ ਸਵਾਰ ਹੋ ਕੇ ਇੱਧਰ ਆਣ ਢੁੱਕੇ। ਹਾਂ, ਸਿਪਾਹੀ 200 ਤੇ ਘੋੜੇ 400। ਦੁਰਾਨੀ ਸਿਪਾਹੀ ਇੰਨੇ ਜਰਵਾਣੇ ਸਨ ਕਿ ਕੋਈ ਘੋੜਾ ਉਹਨਾਂ ਨੂੰ 10-15 ਕੋਹ ਤੋਂ ਵੱਡਾ ਪੈਂਡਾ ਤੈਅ ਨਹੀਂ ਕਰਵਾ ਸਕਦਾ ਸੀ। ਸੋ ਇੱਕ ਘੋੜੇ ਨੂੰ ਸਾਹ ਦਿਵਾਉਣ ਲਈ ਹਰ ਦੁਰਾਨੀ ਨਾਲ ਇੱਕ ਵਾਧੂ ਘੋੜਾ ਰੱਖਦਾ ਸੀ। ਇੱਕ ਤਾਂ ਅਫ਼ਗਾਨ ਸਿਪਾਹੀ ਸਰੀਰਾਂ ਦੇ ਇੰਨੇ ਤਕੜੇ ਤੇ ਉੱਤੋਂ ਹਰ ਇੱਕ ਦੇ ਸਰੀਰ ਲੋਹੇ ਨਾਲ ਮੜ੍ਹੇ ਹੋਏ, ਸਿਰਾਂ ਤੇ ਫੌਲਾਦੀ ਟੋਪ, ਸੰਜੋਆਂ ਨਾਲ ਕੱਜੀਆਂ ਦੈਂਤਾਂ ਜਿਹੀਆਂ ਦੇਹਾਂ, ਇੱਥੋਂ ਤੱਕ ਕਿ ਉਹਨਾਂ ਦੀਆਂ ਸੁੱਥਣਾਂ ਵੀ ਲੋਹੇ ਦੀਆਂ ਸਨ। ਪੈਰਾਂ ਵਿੱਚ ਫੌਲਾਦ ਦੀਆਂ ਬਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫੌਲਾਦੀ। ਸੰਜੋਅ ਸਣੇ ਉਹਨਾਂ ਦੇ ਅਸਤਰਾਂ ਸ਼ਸਤਰਾਂ ਦਾ ਭਾਰ ਲਗਭਗ 1.5 ਮਣ ਹੋਏਗਾ। ਫਿਰ ਘੋੜਿਆਂ ਨੇ ਬਰਗਸਥਾਨ ਪਹਿਨੇ ਹੋਏ, ਸਿਰ ਤੋਂ ਪੈਰਾਂ ਤੀਕ ਲੋਹਾ ਹੀ ਲੋਹਾ। ਤਾਕਤ ਦੇ ਹੌਸਲੇ ਤੇ ਦੁਰਾਨੀ ਸਿੰਘਾਂ ਨੂੰ ਲੱਭਦੇ ਲੱਭਦੇ ਠਾਹਰ ਦੇ ਬਿਲਕੁਲ ਨਜ਼ਦੀਕ ਆ ਗਏ। ਸਿੰਘਾਂ ਨੂੰ ਪਤਾ ਲੱਗਿਆ ਤਾਂ ਉਹ ਇੱਕਦਮ ਸੰਭਲੇ ਤੇ ਦਰਿਆ ਪਾਰ ਕਰਕੇ ਫਿਰੋਜ਼ਪੁਰ ਵੱਲ ਨਿਕਲ ਗਏ। ਦੁਰਾਨੀਆਂ ਦਾ ਹੰਕਾਰ ਸੱਤਵੇਂ ਅਸਮਾਨ ਤੇ ਜਾ ਪਹੁੰਚਾ। ਅਫ਼ਗਾਨ ਸੈਨਾਪਤੀ ਭੱਜੇ ਜਾਂਦੇ ਸਿੰਘਾਂ ਨੂੰ ਵਗਾਰਦਾ ਹੋਇਆ ਬੋਲਿਆ, ਹਾ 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 ਹਾ, ਅਸੀਂ ਤਾਂ ਤੁਹਾਡੀ ਬਹਾਦਰੀ ਦੇ ਕਿੱਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ। ਸੁਣਿਆ ਸੀ ਕਿ ਕੱਲਾ ਕੱਲਾ ਸਿੰਘ ਸ਼ੇਰ ਹੈ। ਸੋਚਿਆ ਸ਼ੇਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਅਸਲੀ ਤਾਕਤ ਪਰਖਾਂਗੇ, ਪਰ ਤੁਸੀਂ ਤਾਂ ਸਹਿਆਂ ਤੇ ਗਿੱਦੜਾਂ ਤੋਂ ਵੀ ਮਾੜੇ ਨਿਕਲੇ। ਜਿਸ ਤਰ੍ਹਾਂ ਤੁਸੀਂ ਅੱਡੀਆਂ ਨੂੰ ਥੁੱਕ ਲਾ ਕੇ ਭੱਜੇ ਹੋ, ਇਸ ਤਰ੍ਹਾਂ ਤਾਂ ਕਾਇਰ ਤੋਂ ਕਾਇਰ ਵੀ ਨਹੀਂ ਭੱਜਦਾ। ਵਾਹ ਓਏ ਬਹਾਦਰੋ, ਐਵੇਂ ਪੈੜਾ ਹੀ ਕਰਵਾਇਆ ਸਾਨੂੰ। ਸਾਨੂੰ ਤੁਹਾਡਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹਨੂੰ ਵਾਟਾਗਿਰੀ ਕਰਨੀ ਸੀ। ਦੁਰਾਨੀਆਂ ਦੇ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਛੁਰੇ ਵਾਂਗ ਖੁੱਭ ਗਏ। ਉਹਨਾਂ ਦੇ ਘੋੜਿਆਂ ਨੇ ਅੱਗੇ ਜਾਣੋਂ ਨਾਂਹ ਕਰ ਦਿੱਤੀ। ਮਿਆਨਾਂ ਵਿੱਚੋਂ ਗਰਜਵੀਆਂ ਆਵਾਜ਼ਾਂ ਆਉਣ ਲੱਗੀਆਂ, ਪਰ ਇਹ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਕਿ ਉਹ ਜਾਣਦਾ ਹੈ ਕਿ ਕਦੋਂ ਨਹੀਂ ਲੜਨਾ। ਤੁਸੀਂ ਤਾਂ ਸਾਡੇ ਘੋੜਿਆਂ ਦੇ ਪੌੜਾਂ ਨਾਲ ਉੱਡੀ ਗਰਦ ਦੇਖ ਕੇ ਹੀ ਖੌਫ ਖਾ ਗਏ। ਤੁਸੀਂ ਕਿੱਧਰ ਦੇ ਸੂਰਮੇ ਹੋ? ਸਵਾਦ ਵਾਲੀ ਗੱਲ ਤਾਂ ਇਹ ਸੀ ਕਿ ਤੁਸੀਂ ਲੜ ਕੇ ਮਰਨਾ ਕਬੂਲ ਕਰਦੇ, ਪਰ ਆਪਣੇ ਸਿੰਘ ਨਾਮ ਨੂੰ ਵੱਟਾ ਨਾ ਲੱਗਣ ਦਿੰਦੇ। ਨਾਮ ਬਦਲ ਲਓ ਕਾਇਰੋ ਆਪਣੇ, ਜਾਂ ਫਿਰ ਜੂਝ ਕੇ ਨਾਮ ਕਮਾਓ। ਜੇ ਸਾਰੀ ਫੌਜ ਨਾਲ ਨਹੀਂ ਲੜ ਸਕਦੇ ਤਾਂ ਆਪਣੇ ਦੋ ਲੜਾਕੇ ਭੇਜੋ ਤੇ ਇਧਰੋਂ ਸਾਡਾ ਕੱਲਾ ਸਿਪਾਹੀ ਆਏਗਾ। ਇੰਨੇ ਵਿੱਚ ਹੀ ਫੈਸਲਾ ਹੋ ਜਾਵੇਗਾ। ਜੇ ਤੁਹਾਡੇ ਦੋ ਸਾਡੇ ਇਕੱਲੇ ਨੂੰ ਮਾਰ ਗਏ ਤਾਂ ਮੈਦਾਨ ਤੁਹਾਡਾ। ਬਿੱਛੂ ਦੇ ਡੰਗ ਵਰਗਾ ਇੱਕ ਹੋਰ ਬੋਲ ਦੁਰਾਨੀਆਂ ਨੇ ਛੱਡਿਆ।
ਖਾਲਸਾ ਜੀ, ਦੁਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਵੇਗਾ। ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ, ਅਸੀਂ 5 ਸਿੰਘ ਭੇਜਦੇ ਹਾਂ ਤੇ ਤੁਸੀਂ 10 ਸਿਪਾਹੀ ਭੇਜੋ, ਮੁਕਾਬਲਾ ਬਰਾਬਰ ਦਾ ਫੇਰ ਹੋਏਗਾ। ਸਾਡੇ ਕੋਲ ਢਾਲਾਂ, ਕਿਰਪਾਨਾਂ ਤੇ ਰਾਮ ਜੰਗੇ ਹੋਣਗੇ, ਸੋ ਤੁਸੀਂ ਵੀ ਬਰਾਬਰ ਦੇ ਸ਼ਸਤਰ ਲੈ ਕੇ ਆਇਓ। ਜਥੇਦਾਰ ਦੀ ਆਵਾਜ਼ ਵਿੱਚ ਗਰਜ ਸੁਣਾਈ ਦਿੱਤੀ। ਆ ਬਣੀ ਨਾ ਗੱਲ, ਬਾਹਲੇ ਜੋੜ ਘਟਾਵਾਂ ਵਿੱਚ ਨਹੀਂ ਪੈਂਦੇ। ਕੱਲੇ ਨੂੰ ਕੱਲਾ ਹੀ ਸਹੀ, ਪਰ ਅਸੀਂ ਬੰਦੂਖਾਂ ਨਾਲ ਨਹੀਂ ਲੜਾਂਗੇ। ਤਾਕਤ ਦੀ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ। ਤੁਸੀਂ ਵੀ ਬਿਨਾਂ ਬੰਦੂਖਾਂ ਤੋਂ ਆਓ। ਇਹ ਕਹਿੰਦਿਆਂ ਅਫਗਾਨੀ ਸੈਨਾਪਤੀ ਨੇ ਆਪਣੇ ਸਭ ਤੋਂ ਬਹਾਦਰ ਲੜਾਕੇ ਨੂੰ ਇਸ਼ਾਰਾ ਕੀਤਾ। ਅਫਗਾਨਾਂ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ। ਉਹਨਾਂ ਨੂੰ ਪਤਾ ਸੀ ਕਿ ਬਾਰੂਦ ਦੀਆਂ ਗੋਲੀਆਂ ਅੱਗੇ ਉਹਨਾਂ ਦੀ ਤਾਕਤ ਧਰੀ ਧਰਾਈ ਰਹਿ ਜਾਵੇਗੀ। ਇਸੇ ਲਈ ਉਹ ਤਲਵਾਰਾਂ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ। ਪਰ ਇਧਰੋਂ ਸਿੰਘਾਂ ਨੂੰ ਆਪਣੇ ਰਾਮ ਜੰਗਿਆਂ ਤੇ ਮਾਣ ਸੀ। ਲੜਾਈ ਦਾ ਅਸੂਲ ਵੀ ਇਹੋ ਹੈ ਕਿ ਆਪਣੇ ਸਭ ਤੋਂ ਭਰੋਸੇਮੰਦ ਸ਼ਸਤਰਾਂ ਨਾਲ ਲੜੀ ਜਾਵੇ। ਦੂਜੇ ਪੱਖ ਇਹ ਵੀ ਸੀ ਕਿ ਸਿੰਘਾਂ ਦੀਆਂ ਕਿਰਪਾਨਾਂ ਵੀ ਅਫਗਾਨਾਂ ਦੇ ਮੇਲ ਦੀਆਂ ਨਹੀਂ ਸਨ ਤੇ ਨਾ ਹੀ ਉਹਨਾਂ ਕੋਲ ਸਰੀਰ ਢੱਕਣ ਲਈ ਸਜੋਆ ਸਨ। ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦੁਰਾਨੀਆਂ ਦੀਆਂ ਸੰਜੋਆਂ ਪਾੜ ਕੇ ਵੀ ਨਿਕਲ ਜਾਵੇਗੀ। ਸੋ ਇੱਕ ਪੂਰੀ ਰਾਤ ਇਸ ਬਹਿਸ ਵਿੱਚ ਲੰਘ ਗਈ। ਸਵੇਰ ਹੁੰਦੇ ਸਾਰ ਗਿਲਜਿਆਂ ਦਾ ਚੋਟੀ ਦਾ ਇੱਕ ਬਹਾਦਰ ਸ਼ਸਤਰਾਂ ਨਾਲ ਸਜਿਆ ਧਜਿਆ ਮੈਦਾਨ ਵਿੱਚ ਖੜਾ ਸੀ। ਤਲਵਾਰਾਂ ਖੁੰਡੀਆਂ ਕਰ ਦੇਣ ਵਾਲੀ ਸਜੋ ਉਸਨੇ ਤਨ ਤੇ ਸਜਾਈ ਹੋਈ ਸੀ। ਆਪਣੀ ਤਲਵਾਰ ਹਵਾ ਵਿੱਚ ਲਹਿਰਾਉਂਦਾ ਹੋਇਆ ਸਤਲੁਜ ਪਾਰ ਰੇਤੇ ਦੇ ਇੱਕ ਢੇਰ ਉੱਤੇ ਖਲੋਤਾ ਸਿੰਘਾਂ ਨੂੰ ਵੰਗਾਰ ਰਿਹਾ ਸੀ। ਸ਼ੇਰ ਸਦਵਾਉਂਦੇ ਹੋ ਤਾਂ ਸ਼ੇਰਾਂ ਵਾਲੀ ਜੁਰਅਤ ਵੀ ਦਿਖਾਓ, ਨਹੀਂ ਤਾਂ ਨਾਵਾਂ ਨਾਲ ਗਿੱਦੜ ਲਿਖਣਾ ਸ਼ੁਰੂ ਕਰੋ। ਜਾਂ ਤਾਂ ਵੰਗਾਰ ਕਬੂਲੋ ਤੇ ਤਲਵਾਰ ਕਟਾਰ ਲੈ ਕੇ ਆਓ, ਤੇ ਨਹੀਂ ਤਾਂ ਲਿਖ ਕੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਦੁਰਾਨੀਆਂ ਨਾਲ ਤੇ ਹਾਰ ਕਬੂਲ ਕਰੋ। ਬੋਲਦਾ ਹੋਇਆ ਉਹ ਕੁਝ ਚਿਰ ਮਗਰੋਂ ਤਲਵਾਰ ਦਾ ਮੁੱਠਾ ਢਾਲ ਤੇ ਮਾਰਦਾ ਸੀ ਤੇ ਬੜੀ ਭਿਆਨਕ ਜਿਹੀ ਆਵਾਜ਼ ਕੱਢਦਾ ਸੀ। ਸਵਾਲੀਆ ਨਜ਼ਰਾਂ ਨਾਲ ਸਿੰਘ ਇੱਕ ਦੂਜੇ ਵੱਲ ਤੱਕ ਰਹੇ ਸਨ। ਜਥੇਦਾਰ ਨੂੰ ਦਹਾੜ ਰਿਹਾ ਦੁਰਾਨੀ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਜੇ ਫੈਸਲਾ ਉਸ ਇਕੱਲੇ ਨੇ ਕਰਨਾ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦਾ ਸਿਰ ਬਰਛੇ ਤੇ ਟੰਗ ਚੁੱਕਾ ਹੁੰਦਾ, ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾਲ ਹੋਣੀ ਸੀ। ਜੋ ਵੇਲਾ ਨਾ ਵਿਚਾਰੇ ਉਹਨੂੰ ਸਿਆਣਾ ਨਹੀਂ ਕਹਿੰਦੇ। ਇਹ ਵੇਲਾ ਫਾਲਤੂ ਬਹਾਦਰੀਆਂ ਦਿਖਾਉਣ ਦਾ ਨਹੀਂ, ਆਪਣੀ ਹੋਂਦ ਬਚਾਉਣ ਦਾ ਹੈ। ਸਿੰਘਾਂ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ, ਪੱਤ ਗਵਾ ਕੇ ਜੇ ਅਸੀਂ ਹੋਂਦ ਬਚਾਈ ਤਾਂ ਲੱਖ ਦੀ ਲਾਹਨਤ ਐਸੀ ਹੋਂਦ ਤੇ। ਇੱਕ ਮੁੱਛ ਫੁੱਟ ਗੱਭਰੂ ਬੋਲਿਆ। ਉਸਨੇ ਘੋੜਾ ਪਿਛਾਂਹ ਨੂੰ ਮੋੜਿਆ। ਇਹ ਚੜ੍ਹਤ ਸਿੰਘ ਸੀ। ਉਸਨੇ ਆਪਣੀ ਬੰਦੂਕ ਮੋਢਿਓਂ ਲਾਹ ਕੇ ਹੇਠਾਂ ਰੱਖ ਦਿੱਤੀ ਤੇ ਖੰਡਾ ਮਿਆਨੋਂ ਧੂਹ ਕੇ ਬਾਹਰ ਕੱਢ ਲਿਆ। ਉਸ ਦਾ ਇਹ ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਿਤ ਹੋਣ ਵਾਲੇ ਸਿੱਖ ਰਾਜ ਦੀ ਕਾਇਮੀ ਦਾ ਸੰਕੇਤ ਸੀ। ਗਿਲਜਿਆਂ ਦੇ ਕੱਦ ਵੇਖੋ ਤੇ ਫਿਰ ਆਪਣੀ ਉਮਰ ਵੱਲ ਧਿਆਨ ਮਾਰੋ। ਇੱਕ ਹੋਰ ਢਾਊ ਜਿਹਾ ਬੋਲ ਪਤਾ ਨਹੀਂ ਕਿੱਧਰੋਂ ਆਇਆ। ਹਾਥੀ ਨਾਲੋਂ ਵੀ ਵੱਡਾ ਕੱਦ ਹੈ ਗਿਲਜਿਆਂ ਦਾ। ਕੀ ਆਪਣੀ ਨਾਗਣੀ ਤੇ ਭਰੋਸਾ ਨਹੀਂ ਰਿਹਾ ਖਾਲਸੇ ਨੂੰ? ਛੋਟੇ ਭੁਜੰਗੀ ਦੇ ਕੋਲ ਘੋੜਾ ਲਿਜਾਂਦਾ ਹੋਇਆ ਇੱਕ ਸਿੰਘ ਗਰਜਿਆ। ਇਹ ਸੁੱਖਾ ਸਿੰਘ ਸੀ। ਮੱਸੇ ਰੰਗੜ ਜਿਹੇ ਕਈ ਹੰਕਾਰੇ ਹੋਏ ਮੁਗਲਾਂ ਦੇ ਸਿਰ ਲਾਹੁਣ ਵਾਲਾ ਸੂਰਮਾ ਸੁੱਖਾ ਸਿੰਘ।
ਹੈ ਕੋਈ ਜਿਹੜਾ ਮਾਂ ਦੇ ਚੁੰਘੇ ਦੁੱਧ ਦੀ ਲਾਜ ਰੱਖ ਦਿਖਾਵੇ ਕਿ ਸਭ ਆਪਣੇ ਮਾਪਿਆਂ ਨੂੰ ਸ਼ਰਮਸ਼ਾਰ ਕਰਨ ਵਾਲੇ ਹੀ ਹੋ? ਦੁਰਾਨੀਆਂ ਵਾਲੇ ਪਾਸਿਓਂ ਇੱਕ ਹੋਰ ਸ਼ਬਦ ਬਾਣ ਸ਼ੂਕਦਾ ਆਇਆ। ਖਾਲਸੇ ਨੂੰ ਹਜੇ ਤੇਰੀ ਲੋੜ ਹੈ ਭੁਜੰਗੀਆ, ਤੂੰ ਵੱਡੀਆਂ ਮੁਹਿੰਮਾਂ ਸਰ ਕਰਨੀਆਂ ਨੇ। ਸੁੱਖਾ ਸਿੰਘ ਵੀ ਸੋਚ ਰਿਹਾ ਸੀ ਕਿ ਬਾਲ ਚੜ੍ਹਤ ਸਿੰਘ ਹੰਕਾਰੇ ਹੋਏ ਪਠਾਨ ਨਾਲ ਟੱਕਰ ਨਹੀਂ ਲੈ ਸਕੇਗਾ। ਉਸ ਵਿੱਚ ਰੋਹ ਤੇ ਜੋਸ਼ ਜ਼ਰੂਰ ਸੀ, ਪਰ ਫੌਲਾਦੀ ਸੰਜੋਅ ਨੂੰ ਪਾੜਨ ਲਈ ਸਰੀਰਕ ਬਲ ਦੀ ਵੀ ਲੋੜ ਸੀ। ਵੱਡੀਆਂ ਮੁਹਿੰਮਾਂ ਦੀ ਤਿਆਰੀ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀ ਹੈ। ਯੋਧਿਆਂ ਨੂੰ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ, ਇੰਜ ਹੀ ਜੰਗ ਦੇ ਜਾਣੂ ਹੋਈਦਾ ਹੈ, ਚੜ੍ਹਤ ਸਿੰਘ ਬੋਲਿਆ। ਹਾਂ, ਪਰ ਤੂੰ ਗਿਲਜੇ ਵੱਲ ਦੇਖ, 5-7 ਮਣ ਲੋਹੇ ਨਾਲ ਲੱਦਿਆ ਹੋਇਆ ਹੈ। ਲੜਾਈ ਵੱਡੀ ਹੋਵੇ ਭਾਵੇਂ ਛੋਟੀ, ਪੂਰੀ ਤਿਆਰੀ ਨਾਲ ਜਾਈਦਾ ਹੈ। ਪਰ ਪੰਥ ਲਈ ਬੋਲੇ ਜਾ ਰਹੇ ਖੋਟੇ ਬਚਨ ਮੇਰੇ ਤੋਂ ਹੋਰ ਸਹਾਰ ਨਹੀਂ ਹੋਣੇ ਖਾਲਸਾ ਜੀ। ਪੰਥ ਦੀ ਨਿੰਦਿਆ ਕੰਨੀਂ ਕਿਵੇਂ ਸੁਣ ਲਵਾਂ? ਸੋ ਜਾਨ ਬਿੰਦ ਨੂੰ ਜਾਂਦੀ ਹੈ, ਹੁਣੇ ਜਾਵੇ, ਪਰ ਬੇਅਦਬੀ ਭਰੇ ਬੋਲ ਹੋਰ ਸੁਣ ਨਹੀਂ ਹੁੰਦੇ। ਨਾਲੇ ਮਰਨਾ ਮਾਰਨਾ ਤਾਂ ਸਤਿਗੁਰਾਂ ਦੇ ਹੱਥ ਹੈ, ਮੇਰੀ ਕਿਰਤ ਤਾਂ ਜੂਝਣਾ ਹੈ। ਜਿਸ ਦਾ ਕਾਲ ਆ ਗਿਆ ਉਹ ਪ੍ਰਾਣ ਤਿਆਗ ਜਾਵੇਗਾ। ਚੜ੍ਹਤ ਸਿੰਘ ਦੀ ਦ੍ਰਿੜਤਾ ਦੇਖ ਕੇ ਸੁੱਖਾ ਸਿੰਘ ਨੂੰ ਅਤਿਅੰਤ ਖੁਸ਼ੀ ਹੋ ਰਹੀ ਸੀ। ਚੜ੍ਹਤ ਸਿੰਘ ਨੇ ਬੋਲਣਾ ਜਾਰੀ ਰੱਖਿਆ, ਜਿਵੇਂ ਸਤਿਗੁਰ ਜੀ ਦੀ ਬਾਣੀ ਕਹਿੰਦੀ ਹੈ ਕਿ ਕੁਝ ਪਲਾਂ ਦਾ ਸਿਮਰਨ ਸੈਂਕੜੇ ਪਾਪ ਕੱਟ ਦਿੰਦਾ ਹੈ, ਛਿਨ ਮਾਤਰ ਵਾਹਿਗੁਰੂ ਨਾਮ ਵੀ ਜਨਮਾਂ ਦੀ ਮੈਲ ਲਾਹ ਸੁੱਟਦਾ ਹੈ, ਉਸੇ ਤਰ੍ਹਾਂ ਥੋੜ੍ਹੇ ਬਲ ਤੇ ਵੱਡੇ ਨਿਸ਼ਚੇ ਨਾਲ ਕਿਸੇ ਵੀ ਵੈਰੀ ਨਾਲ ਲੜਿਆ ਜਾ ਸਕਦਾ ਹੈ। ਧੰਨ ਹੈ ਤੂੰ ਭੁਜੰਗੀਆ, ਧੰਨਤਾ ਦੇ ਯੋਗ ਹਨ ਤੈਨੂੰ ਜੰਮਣ ਵਾਲੇ। ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦਾ ਪੰਥ। ਮੈਨੂੰ ਪਤਾ ਹੈ ਕਿ ਐਸੇ ਸਿਦਕ ਅੱਗੇ ਵੱਡੀਆਂ ਵੱਡੀਆਂ ਫੌਜਾਂ ਨਹੀਂ ਟਿਕ ਸਕਦੀਆਂ, ਪਰ ਜੇ ਤੇਰੀ ਆਗਿਆ ਹੋਵੇ ਤਾਂ ਇਸ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ। ਸੁੱਖਾ ਸਿੰਘ ਦੇ ਇਹਨਾਂ ਬੋਲਾਂ ਤੇ ਚੜ੍ਹਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ। ਉਹ ਪਰੇ ਜਿਹੜਾ ਬੋਹੜ ਹੈ, ਉੱਥੇ ਇੱਕ ਸੰਜੋਅ ਤੇ ਫੌਲਾਦੀ ਦਸਤਾਨੇ ਪਏ ਹਨ। ਜੇ ਤੂੰ ਭੱਜ ਕੇ ਚੱਕ ਲਿਆਵੇਂ ਤਾਂ ਮੈਂ ਵੰਗਾਰ ਦਾ ਜਵਾਬ ਦੇਣ ਲਈ ਚੜ੍ਹਾਈ ਕਰਾਂ। ਪਰ ਸੰਜੋਅ ਤੁਹਾਡੇ ਕੋਲ ਕਿੱਥੋਂ ਆਈ? ਕੁਝ ਦਿਨ ਪਹਿਲਾਂ ਐਸੇ ਹੀ ਇੱਕ ਗਿਲਜੇ ਨਾਲ ਟੱਕਰ ਹੋ ਗਈ ਸੀ। ਇਹ ਸੰਜੋਅ ਉਸੇ ਦੀ ਹੈ, ਸੁੱਖਾ ਸਿੰਘ ਮੁਸਕਰਾਉਂਦਿਆਂ ਬੋਲਿਆ। ਚੜ੍ਹਤ ਸਿੰਘ ਨੇ ਸੰਜੋਅ ਪਾਉਣ ਵਿੱਚ ਸੁੱਖਾ ਸਿੰਘ ਦੀ ਮਦਦ ਕੀਤੀ, ਤਣੀਆਂ ਕੱਸੀਆਂ ਤੇ ਜੰਗੀ ਕਮਰ ਕੱਸਾ ਲਵਾਇਆ। ਰਾਜਸਥਾਨ ਦੇ ਸਿਰੋਹੀ ਨਗਰ ਦੀ ਬਣੀ ਹੋਈ ਸਿਰੋਹੀ ਹੱਥਾਂ ਵਿੱਚ ਫੜ ਕੇ ਸੁੱਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਛੁਹਾਂਦਿਆਂ ਨਮਸਕਾਰ ਕੀਤੀ, ਢਾਲ ਗਾਤਰੇ ਪਾਈ। ਪੰਜ ਸਿੰਘਾਂ ਨੇ ਫਤਿਹ ਦੀ ਅਰਦਾਸ ਆਰੰਭੀ। ਭਗੌਤੀ ਨੂੰ ਸਹਾਈ ਹੋਣ ਲਈ ਬੇਨਤੀ ਕੀਤੀ ਗਈ। ਘੋੜੇ ਨੂੰ ਨਮਸਕਾਰ ਕਰਕੇ ਸੁੱਖਾ ਸਿੰਘ ਘੋੜੇ ਤੇ ਸਵਾਰ ਹੋਇਆ। ਇਹੀ ਸਿੰਘਾਂ ਦੀ ਰੀਤ ਹੈ। ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ। ਸਿੰਘਾਂ ਨੇ ਜੈਕਾਰੇ ਗਜਾਏ। ਇੱਕ ਐਸੀ ਚੜ੍ਹਦੀ ਕਲਾ ਜਥੇ ਵਿੱਚ ਰਵਾਂ ਹੋ ਗਈ ਜਿਵੇਂ ਮੈਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ। ਵਾਰ ਸ੍ਰੀ ਭਗੌਤੀ ਜੀ ਕੀ ਸ਼ੁਰੂ ਕਰ ਭੁਜੰਗੀਆ, ਜੇ ਮੈਂ ਸਮਾਪਤੀ ਤੋਂ ਪਿੱਛੋਂ ਪਰਤਿਆ ਤਾਂ ਹਾਰਿਆ ਹੀ ਜਾਣਿਓ। ਘੋੜਾ ਤੋਰਨ ਲੱਗਿਆ ਸੁੱਖਾ ਸਿੰਘ ਚੜ੍ਹਤ ਸਿੰਘ ਵੱਲ ਤੱਕਦਿਆਂ ਬੋਲਿਆ। ਘੋੜਾ ਸ਼ਾਇਦ ਸੁੱਖਾ ਸਿੰਘ ਤੋਂ ਵੀ ਕਾਹਲਾ ਸੀ। ਅੱਧਾ ਦਰਿਆ ਟੱਪ ਕੇ ਰੁਕਿਆ ਰੇਤੇ ਦੇ ਇੱਕ ਛੋਟੇ ਜਿਹੇ ਢੇਰ ਉੱਤੇ। ਸੁੱਖਾ ਸਿੰਘ ਚੜ੍ਹਤ ਸਿੰਘ ਨੂੰ ਕਹਿ ਕੇ ਗਿਆ ਸੀ ਕਿ ਕਿਸੇ ਨੂੰ ਵੀ ਮੇਰੇ ਪਿੱਛੇ ਨਹੀਂ ਆਉਣ ਦੇਣਾ, ਇਹ ਜੰਗ 1.25 ਲੱਖ ਖਾਲਸੇ ਦੀ ਹੈ, ਸੋ ਹੀ ਸਰ ਕਰੇਗਾ। ਧੰਨਵਾਦ।